ਉਹ ਵੀ ਚੱਕ ਦਿਓ ਕੰਮ ਹੁਣ, ਖਿੱਚ ਦਿਓ ਵੀ। ਆ ਗਏ ਬਈ ਬਾਪੂ ਡੱਲੇਵਾਲ ਦੇ ਜੀ ਉੜੇ ਆ ਜਿਹੜੇ, ਉਹ ਆਪਦੀ ਜਗ੍ਹਾ ਤੇ ਪਹੁੰਚ ਗਏ ਆ ਕੇ ਸਿੰਘ। ਹਾਂ, ਕਿੱਦਾਂ? ਠੀਕ ਹੈ ਬਾਬੇ ਬਲਵਾਨਾ? ਠੀਕ ਹੈ, ਚੜ੍ਹਦੀ ਕਲਾ। ਹਾਂ, ਦੇਖੋ ਬਈ, ਹਾਂ, ਬਾਰਡਰ ਦੇ ਕੋਲੇ ਤਾਰਾਂ ਲੱਗੀਆਂ, ਉਹਦੇ ਨਜ਼ਦੀਕ ਦਾ ਇਹ ਇਹ ਹਾਲ, ਮੌਕੇ ਦੀ ਸਥਿਤੀ, ਸਪੀਕਰਾਂ ਵਾਲੀ ਗੱਡੀ, ਪਬਲਿਕ ਪਹੁੰਚ ਚੁੱਕੀ ਹੈ।
They are not allowed to move forward. And you may see their smiling face, face also. They are proud of those people who are going to sacrifice. And uh, those people have said clearly duty to sacrifice our life before Jagjit Singh Dallewal. It is not the duty of the Jagjit Singh Dallewal only to fight for the cause of the farmers. It is the duty of all of us. We should also take the same path, they say. And imagine, you can imagine, the people of the world can imagine, if in place of one people, one hundred eleven are ready to
ਉਹ ਪਤਾ ਨਹੀਂ। ਆਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਉਧਰੋਂ ਪੁਲਿਸ, ਅਮਰਜੀਤ ਸਿੰਘ ਹੈ ਜਿਹੜੇ, ਉਹ ਬੈਠੇ ਹੋਏ ਆ, ਕਰ ਲਓ ਦਰਸ਼ਨ।
will be ready for the sacrifice.
ਇਹਦਾ ਸਾਡੇ ਮੀਡੀਆ ਵਾਲੇ ਭਰਾ ਵੀ ਕਵਰ ਕਰੀ ਜਾਂਦੇ ਆ।
Able to count the numbers, how many people are ready to sacrifice their lives in the history of Punjab. The Punjab, Punjabi people, when they set example of non-violence, they gain one hundred percent marks.
ਬਾਪੂ ਜੀ speech ਦਿੰਦੇ ਆ।
Because they say, I have talked to many people during previous days, that our Guru Arjan Dev Sahib set an example of peaceful resistance. Even on a burning fire, he did not hesitate and he did not object to the rulers of the Mughal, Mughal Raj or Mughal Sashan or Mughal, uh, we can say, cruel kings. After that, second example was set by Guru Tegh Bahadur Sahib, just in the center of Delhi, where uh, Shri Gurdwara Sahib, Shri Sheesh Ganj Sahib is established, and people bow their heads to the sacrifice of uh, Guru Tegh Bahadur long, long ago.
ਹਾਂ, ਸਾਡੇ ਬਾਪੂ ਜੀ,
Uh, sorry, battery ਮੈਂ ਚੇਂਜ ਕਰ ਲਾਂ, ਇੱਕ ਬੈਟਰੀ ਦੀ ਪ੍ਰੋਬਲਮ ਆ ਗਈ।
ਸਾਡੇ ਬਾਈ ਹੋਰੀ ਡਿਊਟੀ ਕਰਦੇ ਆ ਪਰਮਾਨੈਂਟ ਡੇਲੀ। ਮਜੀਬੜੇ ਸਿੰਘ ਪਹੁੰਚ ਚੁੱਕੇ ਆ ਬਈ ਬਾਰਡਰ ਤੇ। ਦੇਖੋ ਉਧਰੋਂ ਪੁਲਿਸ ਵਾਲਾ, ਉਹ ਪਿੱਛੋਂ ਤੱਕ ਗਡੋਡੂ ਜਿਹੇ ਖੜੇ ਆ ਟੋਪਿਆਂ ਵਾਲੇ।
ਤਾਂ ਮੈਂ ਇਹਨਾਂ ਨੂੰ ਜਾਣਕਾਰੀ ਇਹ ਕਿ ਮੈਂ ਕਿਸਾਨ ਪਰਿਵਾਰ ਦਾ ਬੱਚਾ, ਲਾਲ ਮਿਰਚਾਂ ਦੀ ਚਟਨੀ ਖਾ ਕੇ ਪੜ੍ਹਿਆ ਹੋਇਆ। ਰਾਤ ਨੂੰ ਬਾਪੂ ਬਾਰਾਂ ਵਜੇ ਪਾਣੀ ਦੀ ਬਾਰੀ ਹੁੰਦੀ, ਉੱਥੇ ਵੀ ਜਾਂਦਾ ਰਿਹਾ। ਮਾਨਸਾ ਜ਼ਿਲ੍ਹੇ ਦੇ ਵਿੱਚ ਆਮ ਫਸਲ ਹੁੰਦੀ ਸੀ। ਆ ਦੀਵਿਆਂ ਦੂਵਿਆਂ ਤਾਂ ਬਾਅਦ ਦੀਆਂ ਗੱਲਾਂ। ਆਪਣੇ ਦਾਦੇ ਨਾਲ ਕਾਂ ਤੋਤੇ ਵੀ ਉਡਾਏ ਨੇ, ਮੱਝਾਂ ਵੀ ਚਾਰੀਆਂ ਨੇ। ਹੁਣ ਗੱਲ ਆਉਣਾ ਮੈਂ ਅਸਲੀ ਕਿ ਪੰਜਾਬੀ ਹੋਣ ਦੇ ਬਾਵਜੂਦ ਅੰਗਰੇਜ਼ੀ ਕਿਉਂ ਬੋਲਦਾ। ਮੈਂ ਇੱਥੇ ਧਾਰ ਕੇ ਆਇਆ। ਪਹਿਲਾਂ ਮੈਂ ਜਾਂਦਾ ਹੁੰਦਾ ਸੀਗਾ ਸ਼ੰਭੂ ਬਾਰਡਰ, ਕਿਉਂਕਿ ਹੁਣ ਸੰਘਰਸ਼ ਦਾ ਕੇਂਦਰ ਢਾਬੀ ਗੁੱਜਰਾਂ ਇਹ ਸੈਂਟਰ ਬਣ ਗਿਆ। ਇੱਥੇ ਤੁਸੀਂ ਦੇਖ ਰਹੇ ਹੋਵੋਗੇ ਪੰਜਾਬੀ ਬੋਲਣ ਵਾਲਿਆਂ ਦੀ, ਹਿੰਦੀ ਬੋਲਣ ਵਾਲਿਆਂ ਦੀ ਬਹੁਤ ਵੱਡੀ ਟੀਮ ਹੈਗੀ ਹੈ। ਮੈਂ ਉਹਨਾਂ ਨੂੰ ਸਲਾਮ ਕਰਦਾ, ਮੈਂ ਉਹਨਾਂ ਨੂੰ ਕੋਈ ਨਫ਼ਰਤ ਨਹੀਂ ਕਰਦਾ। ਉਹਨਾਂ ਦੀ ਆਵਾਜ਼ ਜਿਹੜੀ ਜਾ ਰਹੀ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਯਾਨੀ ਉੱਤਰੀ ਭਾਰਤ ਦੇ ਸੂਬਿਆਂ ਵਿੱਚ। ਆ ਪਿੱਛੇ ਜੇ ਮੈਂ ਤੁਹਾਨੂੰ ਦੱਸਦਾ ਇਹ ਝੰਜੋੜਾ ਮੈਨੂੰ ਕਿੱਥੋਂ ਮਿਲਿਆ। ਮੈਂ ਮਹਾਰਾਸ਼ਟਰ ਗਿਆ, ਮਹਾਰਾਸ਼ਟਰ ਆਰਐਸਐਸ ਦੇ ਬੰਦਿਆਂ ਨੇ ਸਿਰਫ ਇਸ ਕਹਿ ਕੇ, ਇਸ ਕਾਰਨ ਕਰਕੇ ਕੁਝ ਉੱਥੋਂ ਦੇ ਯੂਨੀਵਰਸਿਟੀ ਦੇ ਵਿਦਿਆਰਥੀ ਕੁੱਟਤੇ ਕਿ ਉਹਨਾਂ ਨੇ ਇਹ ਕਹਿਤਾ ਸੀਗਾ ਕਿ ਰਾਮ ਨੇ ਸੀਤਾ ਨੂੰ ਛੱਡਤਾ ਸੀ ਅਖੀਰਲੇ ਦਿਨਾਂ 'ਚ, ਮਾੜੀ ਗੱਲ ਕੀਤੀ, ਸਮਝੇ ਨਾ। ਤੇ ਇੰਨੀ ਗੱਲ ਉਹਨਾਂ ਨੇ ਆਪਣੇ ਨਾਟਕ ਦੇ ਵਿੱਚ ਕਹਿਤੀ ਵੀ ਇਹ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਉਹਨਾਂ ਦਾ ਕੁਟਾਪਾ ਕੀਤਾ, ਉਹਨਾਂ ਦੇ ਡਿਪਾਰਟਮੈਂਟ ਦੀ ਭੰਨਤੋੜ ਕੀਤੀ ਨਾਟਕਕਾਰਾਂ ਦਾ। ਤਾਂ ਉੱਥੋਂ ਇੱਕ ਲੜਕੀ ਸੀਗੀ ਮਲਿਕਾ, ਨੋਟ ਕਰਨ ਵਾਲੀ ਯੰਗ ਮੈਨ, ਉਹ ਟਿੱਕਰੀ ਬਾਰਡਰ ਤੇ ਰਹੀ ਹੈ ਪਿਛਲੇ ਸੰਘਰਸ਼ ਦੌਰਾਨ। ਮੈਨੂੰ ਕੁਛ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਸੀਗੇ ਉਹਨਾਂ ਨੇ ਟਾਈਮ ਦਿੱਤਾ ਸੀ, ਮਤਲਬ ਕਿ ਤੁਸੀਂ ਐਡਰੈਸ ਦਿੱਤਾ ਕਿ ਤੁਸੀਂ ਆਹ ਲੜਕੀ ਨੂੰ ਮਲਕਾ ਨੂੰ ਮਿਲਿਓ, ਇਹ ਤੁਹਾਨੂੰ ਉੱਥੇ ਸਭ ਜਿਹੜੇ ਬੰਦੇ ਸੰਘਰਸ਼ੀਲ ਉਹਨਾਂ ਨੂੰ ਮਿਲਾਏਗੀ। ਅਸੀਂ ਕਿਉਂ ਗਏ ਸੀ ਪੂਨੇ? ਸਾਡਾ ਮਕਸਦ ਹੋਰ ਸੀ। ਭਾਰਤ ਦੀ ਸਭ ਤੋਂ ਪਹਿਲੀ ਔਰਤ ਸਵਿਤਰੀ ਬਾਈ ਫੂਲੇ, ਨਾਂ ਸੁਣਿਆ ਤੁਸੀਂ? ਨਹੀਂ ਸੁਣਿਆ। ਉਹ ਪੂਨੇ ਉਹਦਾ ਪਤੀ ਸੀ, ਉਹਦਾ ਜਿਹੜਾ ਪਤੀ ਸੀਗਾ ਫੂਲੇ, ਉਹ ਦੋਨਾਂ ਨੇ ਇੱਕ ਪਹਿਲਾ ਸਕੂਲ ਚਲਾਇਆ ਉੱਥੇ, ਪਹਿਲੀ ਅਧਿਆਪਕਾ ਕਿਹਾ ਜਾਂਦਾ ਹਿੰਦੁਸਤਾਨ ਦੀ ਉਹਨੂੰ, ਅਗਰ ਹਿਸਟਰੀ ਪੜ੍ਹੋ ਤਾਂ ਤੁਸੀਂ। ਉਹਨਾਂ ਨੇ ਇਹ ਐਲਾਨ ਕਰਿਆ ਸੀ।
ਸਿੰਘ ਜੀ
ਪ੍ਰਧਾਨ ਜੀ, ਪਾਣੀ ਦੀ ਬੋਤਲ।
ਬਾਈ ਦੋ ਫੜ ਲਈ ਭਰਾ ਬਣ ਕੇ, ਇੱਕ ਨੂੰ ਮੈਨੂੰ ਪਿਆ ਦੇ ਮਾੜਾ ਜਿਹਾ ਯਾਰ। ਮੈਂ ਉਵੇਂ ਆ ਗਿਆ ਤੇ ਆਇਆ ਹੀ ਯਾਰ। ਪਾਣੀ ਫੜ ਲਾ, ਭਾਵੇਂ ਪੇਟੀ ਲੈ ਲਾ, ਸਾਰੇ ਪੀ ਲੈਣਗੇ ਯਾਰ ਮੀਡੀਆ ਵਾਲੇ।
ਮੀਡੀਆ ਵਾਲੇ ਨੂੰ।
ਸਿੰਘ ਜੀ।